ਸੋ ਗੁਰਦੁਆਰਾ ਤੰਬੂ ਸਾਹਿਬ ਵਿਖੇ ਜੋ ਚੜ੍ਹਦੇ ਪੰਜਾਬ 'ਚ ਹਰ ਸਾਲ ਜਦੋਂ ਵੀ ਅਕਤੂਬਰ ਮਹੀਨਾ ਆਉਂਦਾ ਦਿਖਾਇਆ ਜਾਂਦਾ ਹੈ ਜਾਂ ਦੁਹਰਾਇਆ ਜਾਂਦਾ ਹੈ, ਜੂਨ ਚੁਰਾਸੀ, ਉਹਦਾ ਵੀ ਇੱਥੇ ਸੁਨੇਹਾ ਦਿੱਤਾ ਹੋਇਆ ਤੁਹਾਨੂੰ ਦਿਖਾ ਰਹੇ ਹਾਂ। ਜੂਨ ਫਸਟ, ਇੱਕ ਅਕਤੂਬਰ ਉੱਨੀ ਸੌ ਚੁਰਾਸੀ ਕੀ ਹੋਇਆ, ਦਸ ਦਿਨਾਂ ਦਾ ਸਾਰਾ ਬਿਰਤਾਂਤ ਲਿਖਿਆ ਹੋਇਆ ਹੈ। ਦੋ ਜੂਨ ਨੂੰ ਕੀ ਹੋਇਆ, ਤਿੰਨ ਜੂਨ, ਚਾਰ ਜੂਨ, ਪੰਜ ਜੂਨ, ਛੇ ਜੂਨ, ਸੱਤ ਜੂਨ, ਜਿਹਨੂੰ operation blue star ਕਿਹਾ ਜਾਂਦਾ ਹੈ, ਸਾਕਾ ਨੀਲਾ ਤਾਰਾ, ਉਹਦੀ ਬਿਆਨ ਕੀਤਾ ਗਿਆ ਇੱਥੇ ਤਸਵੀਰਾਂ ਰਾਹੀਂ। ਇੱਕ ਵਾਰ ਤੁਹਾਨੂੰ ਮੋਟੇ ਤੌਰ ਤੇ ਪੜ੍ਹ ਕੇ ਵੀ ਦੱਸਾਂਗੇ ਕਿ ਇਹਨਾਂ ਦਸ ਦਿਨਾਂ ਦੀ ਜੋ ਕਹਾਣੀ ਲਿਖੀ ਹੋਈ ਹੈ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਤੁਸੀਂ ਵੇਖ ਰਹੇ ਹੋ। ਭਾਰਤ ਸਰਕਾਰ ਨੇ ਪਚੱਤਰ ਹਜ਼ਾਰ ਦੀ ਫੌਜ ਨਾਲ ਪੰਜਾਬ ਤੇ ਧਾਵਾ ਬੋਲ ਦਿੱਤਾ ਤੇ ਹਰਿਮੰਦਰ ਸਾਹਿਬ ਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਦਰਬਾਰ ਸਾਹਿਬ ਦੀ ਸਭ ਤੋਂ ਪਹਿਲਾਂ ਰਾਖੀ ਲਈ ਬੱਬਰ ਖਾਲਸਾ ਦੇ ਚਾਲੀ ਸਿੰਘ ਸਨ ਜੋ ਬਾਬਾ ਅਟੱਲ ਸਾਹਿਬ ਵਿਖੇ ਤੈਨਾਤ ਸਨ। ਉਹਨਾਂ ਵਿੱਚੋਂ ਇੱਕ ਸਿੰਘ ਭਾਈ ਕੁਲਵੰਤ ਸਿੰਘ ਮਹਿੰਗਾ ਸਿੰਘ ਬੱਬਰ ਨੇ ਇਸੇ ਦਿਨ ਸ਼ਹੀਦੀ ਪ੍ਰਾਪਤ ਕੀਤੀ ਤੇ ਇਸ ਘੱਲੂਘਾਰੇ ਦੇ ਪਹਿਲੇ ਸ਼ਹੀਦ ਬਣੇ। ਸ਼ਹੀਦ ਭਾਈ ਕੁਲਵੰਤ ਸਿੰਘ ਬੱਬਰ ਦੇ ਮਾਤਾ ਪਿਤਾ ਉਹਨਾਂ ਦੇ ਅੰਤਿਮ ਸੰਸਕਾਰ ਲਈ ਪਹੁੰਚੇ ਅਤੇ ਉਹਨਾਂ ਦਾ ਅੰਤਿਮ ਸੰਸਕਾਰ ਅਨੇਕ ਸਿੱਖ ਆਗੂਆਂ ਦੀ ਹਾਜ਼ਰੀ ਵਿੱਚ ਮੰਜੀ ਸਾਹਿਬ ਹਾਲ ਦੇ ਬਾਹਰ ਕੀਤਾ ਗਿਆ। ਸਿੰਘਾਂ ਨੇ ਅਜੇ ਵੀ ਫੌਜ ਦੇ ਕੰਪਲੈਕਸ ਨੂੰ ਵਿੱਚ ਦਾਖਲ ਹੋਣ ਤੋਂ ਰੋਕਿਆ ਹੋਇਆ ਸੀ। ਕੰਪਲੈਕਸ ਦੇ ਬਾਹਰਲੇ ਸਾਰੇ ਸੰਚਾਰ ਸਾਧਨ ਬੰਦ ਕਰ ਦਿੱਤੇ ਗਏ, ਜਿੱਥੇ ਕਿ ਸੰਗਤਾਂ ਨੂੰ ਅਜੇ ਵੀ ਅੰਦਰ ਜਾਣ ਦੀ ਇਜਾਜ਼ਤ ਦਿੱਤੀ ਜਾ ਰਹੀ ਸੀ। ਪੂਰੇ ਪੰਜਾਬ ਵਿੱਚ ਮੀਡੀਆ ਸੈਂਸਰਸ਼ਿਪ ਲਾਗੂ ਕਰ ਦਿੱਤੀ ਗਈ। ਤੀਜੇ ਦਿਨ ਸਖਤ ਕਰਫਿਊ ਲਗਾ ਦਿੱਤਾ ਗਿਆ, ਜਿਸ ਕਾਰਨ ਸ਼ਹੀਦੀ ਗੁਰਪੁਰਬ ਲਈ ਆਏ ਅਣਗਿਣਤ ਸ਼ਰਧਾਲੂ ਕੰਪਲੈਕਸ ਅੰਦਰ ਫਸ ਗਏ। ਜਨਰਲ ਸੁਬੇਗ ਸਿੰਘ ਨੇ ਸਿੰਘਾਂ ਨੂੰ ਮੂਹਰਲੇ ਮੋਰਚੇ ਤੈਨਾਤ ਕਰਨਾ ਸ਼ੁਰੂ ਕੀਤਾ। ਭਾਰਤੀ ਫੌਜ ਵੀ ਕੰਪਲੈਕਸ ਤੇ ਹਮਲਾ ਕਰਕੇ ਵੱਧ ਤੋਂ ਵੱਧ ਨੁਕਸਾਨ ਕਰਨ ਦੀ ਤਿਆਰੀ ਕਰ ਰਹੀ ਸੀ। ਡੇ ਚਾਰ ਫੋਰ ਫੌਜ ਨੇ ਦਿਨ ਰਾਤ ਕੰਪਲੈਕਸ ਤੇ ਗੋਲੀਬਾਰੀ ਕਰਨੀ ਸ਼ੁਰੂ ਕੀਤੀ। ਬਿਜਲੀ ਅਤੇ ਟੈਲੀਫੋਨ ਸੇਵਾਵਾਂ ਬੰਦ ਕੀਤੀਆਂ ਗਈਆਂ। ਬਾਹਰ ਜਾਣ ਵਾਲੇ ਰਸਤਿਆਂ ਨੂੰ ਸੀਲ ਕੀਤਾ ਗਿਆ। ਭਾਈ ਅਨੋਖ ਸਿੰਘ ਨੇ ਸੰਗਤ ਜ਼ਮੀਨ ਦੋ ਰਾਹੀਂ ਸੰਗਤ ਨੂੰ ਬਾਹਰ ਜਾਣ 'ਚ ਮਦਦ ਕੀਤੀ। ਕੰਪਲੈਕਸ ਦਾਖਲ ਹੁੰਦਿਆਂ ਅਸਫਲ ਕੋਸ਼ਿਸ਼ਾਂ ਵਿੱਚ ਭਾ ਫੌਜ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ। ਫੌਜ ਨੂੰ ਪੰਜਾਬ ਦੇ ਹਰ ਵੱਡੇ ਗੁਰਦੁਆਰੇ ਵਿੱਚ ਤੈਨਾਤ ਕੀਤਾ ਗਿਆ। ਪੰਜਵੇਂ ਦਿਨ ਭਾਰੀ ਤੋਪਾਂ ਅਤੇ ਟੈਂਕਾਂ ਦੀ ਮਦਦ ਨਾਲ ਇਸ ਦਿਨ ਵੀ ਭਾਰਤੀ ਫੌਜ ਅੰਦਰ ਵੜਨ ਦੀ ਕੋਸ਼ਿਸ਼ ਕਰਦੀ ਰਹੀ। ਹੈਲੀਕਾਪਟਰ, ਗਨਸ਼ਿਪ, ਟੈਂਕ ਅਤੇ ਬਖਤਰਬੰਦ ਗੱਡੀਆਂ ਤੈਨਾਤ ਕੀਤੀਆਂ ਗਈਆਂ। ਭਾਰੀ ਨੁਕਸਾਨ ਹੋਇਆ। ਸਿੰਘਾਂ ਨੇ ਅੰਤਿਮ ਸਵਾਸਾਂ ਤੱਕ ਦਰਬਾਰ ਸਾਹਿਬ ਦੀ ਰੱਖਿਆ ਲਈ ਅਰਦਾਸ ਕੀਤੀ। ਅਨੇਕ ਸੰਗਤਾਂ ਵੀ ਸ਼ਹੀਦੀ ਪ੍ਰਾਪਤ ਕਰ ਗਈਆਂ। ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਨੁਕਸਾਨ ਹੋਇਆ। ਟੈਂਕੀ ਵਾਲਾ ਮੋਰਚਾ ਤਬਾਹ ਹੋ ਗਿਆ। ਸਿੰਘ ਸ਼ਹੀਦ ਹੋਏ। ਛੇਵੇਂ ਦਿਨ ਛੇ ਜੂਨ ਉੱਨੀ ਸੌ ਚੁਰਾਸੀ ਤੜਕੇ ਫੌਜਾਂ ਪਰਕ ਫੌਜ ਪਰਕਰਮਾ ਵਿੱਚ ਦਾਖਲ ਹੋ ਗਈ। ਅਕਾਲ ਤਖਤ ਸਾਹਿਬ ਨੂੰ ਬੰਬਾਂ ਨਾਲ ਉਡਾਉਣ ਲਈ ਟੈਂਕਾਂ ਤੇ ਹੈਲੀਕਾਪਟਰ ਗਨਸ਼ਿਪਾਂ ਦੀ ਵਰਤੋਂ ਕੀਤੀ। ਤਖਤ ਸਾਹਿਬ ਦੇ ਸਾਹਮਣੇ ਗਹਿ ਗੱਚ ਲੜਾਈ ਹੋਈ। ਸੰਤ ਭਿੰਡਰਾਂ ਵਾਲੇ, ਭਾਈ ਅਮਰੀਕ, ਜਨਰਲ ਸੁਬੇਗ ਤੇ ਹੋਰ ਬਹੁਤ ਸਾਰੇ ਸਿੰਘ।